ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਨਾਲ ਬਾਬਾ ਨਾਮਦੇਵ ਜੀ, ਭਗਤ ਨਾਮਦੇਵ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਕਰਨ ਲੱਗੇ ਹਾਂ। ਇਸ ਪਾਵਨ ਸ਼ਬਦ ਵਿੱਚ ਭਗਤ ਜੀ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਨੇ ਕਿ ਕਦੇ ਵੀ ਸੰਸਾਰੀ ਪਦਾਰਥਾਂ ਦਾ, ਧਨ ਦੌਲਤ ਦਾ, ਚੰਗੇ ਕਾਰੋਬਾਰਾਂ ਦਾ ਹੰਕਾਰ ਨਾ ਕਰੋ। ਔਰ ਕਈ ਵਾਰੀ ਉਹ ਬੜੇ ਵੱਡੇ ਵੱਡੇ ਬੰਦਿਆਂ ਨੂੰ ਕਹਿਣ ਲੱਗੇ ਘਰ ਘਰ ਰੋਟੀ ਮੰਗਣ ਲਾ ਦਿੰਦਾ, ਰੋਟੀ ਵੀ ਨਹੀਂ ਜੁੜਦੀ ਹੈ। ਤੇ ਕਹਿਣ ਲੱਗੇ ਉਹਦੇ ਰਜਾ ਚ ਰਹੋ। ਜੇ ਤੁਹਾਡੇ ਕੋਲੇ ਬਹੁਤ ਵਧੀਆ ਕਾਰੋਬਾਰ ਹੈ, ਬਹੁਤ ਵਧੀਆ ਖਾਣ ਪੀਣ ਪਰਮਾਤਮਾ ਨੇ ਦਿੱਤਾ ਹੈ, ਤੇ ਕਦੇ ਹੰਕਾਰ ਨਾ ਕਰੋ, ਸ਼ੁਕਰਾਨਾ ਕਰੋ, ਧੰਨਵਾਦ ਕਰੋ। ਤੇ ਜੇ ਉਸਨੇ ਤੁਹਾਨੂੰ ਗਰੀਬੀ ਦਿੱਤੀ ਹੈ, ਭਾਵ ਕਿ ਤੁਹਾਨੂੰ ਪ੍ਰਸ਼ਾਦਾ ਰੋਟੀ ਮਸਾਂ ਜੁੜਦੀ ਹੈ, ਫੇਰ ਵੀ ਕਦੇ ਘਬਰਾਓ ਨਾ, ਫੇਰ ਵੀ ਕਦੇ ਹੌਸਲਾ ਨਾ ਛੱਡੋ, ਕਿਉਂਕਿ ਸਾਰੇ ਉਸ ਪਰਮਾਤਮਾ ਦੇ ਬੱਚੇ ਆ। ਤੇ ਕੋਈ ਵੀ ਬੰਦਾ ਇਹ ਆਪਦੇ ਬੱਚੇ ਨੂੰ ਭੁੱਖਾ ਦੇਖ ਕੇ ਖੁਸ਼ ਨਹੀਂ ਹੁੰਦਾ ਗਾ। ਕੋਈ ਮਾਂ, ਕੋਈ ਪਿਓ ਚਾਹੁੰਦਾ ਕਿ ਮੇਰਾ ਬੱਚਾ, ਮੇਰੀ ਮੇਰੀ ਕੁੜੀ, ਮੇਰਾ ਮੁੰਡਾ ਭੁੱਖਾ ਸੌਵੇਂ ਜਾਂ ਉਹਨੂੰ ਚੰਗਾ ਕੱਪੜਾ ਨਾ ਮਿਲੇ। ਇਸ ਕਰਕੇ ਪਰਮਾਤਮਾ ਜਿਹੜਾ ਹੈ ਆਪਾਂ ਨੂੰ ਸਹੀ ਰਾਹ ਤੇ ਲਿਆਉਣ ਵਾਸਤੇ, ਸਹੀ ਮਾਰਗ ਤੇ ਤੋਰਨ ਵਾਸਤੇ ਉਹ ਆਪਾਂ ਨੂੰ ਖੁਸ਼ੀਆਂ, ਗਮੀਆਂ, ਦੁੱਖ, ਸੁੱਖ ਸਭ ਕੁਝ ਦਿਖਾਉਂਦਾ ਹੈ, ਔਰ ਉਹਦੇ ਨਾਲ ਹੀ ਬੰਦਾ ਦੁਨੀਆਂਦਾਰੀ ਤੋਂ ਜਾਣਕਾਰ ਹੁੰਦਾ। ਸੋ ਇਸ ਕਰਕੇ ਇਹ ਪਰਮਾਤਮਾ ਦੀ ਰਹਿਮਤ ਜੋ ਬਾਬਾ ਨਾਮਦੇਵ ਜੀ ਬਖਸ਼ਿਸ਼ ਕਰ ਰਹੇ ਨੇ ਭਗਤ ਜੀ। ਕਬੂ ਖੀਰ ਖਾਂਡ ਘਿਓ ਨਹੀਂ ਭਾਵੇਂ, ਕਬੂ ਘਰ ਘਰ ਟੂਕ ਮੰਗਾਵੇਂ, ਕਬੂ ਕੂਰਨ ਚਨੇ ਬਨਾਵੇਂ।
ਬਾਬਾ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਕਈ ਵਾਰੀ ਬੰਦਾ ਇੰਨੀ ਮੌਜ ਵਿੱਚ ਹੁੰਦਾ, ਇੰਨੀ ਚੜ੍ਹਦੀ ਕਲਾ ਵਿੱਚ ਹੁੰਦਾ ਕਿ ਖੰਡ ਘਿਓ ਨਹੀਂ ਚੰਗੇ ਸਮਝਦਾ। ਉਹ ਵੀ ਕਹਿਣ ਲੱਗੇ ਪਦਾਰਥਾਂ ਨੂੰ ਨੱਕ ਮਾਰ ਕੇ ਖਾਂਦਾ, ਦੇਸੀ ਘਿਓ ਅਤੇ ਦੇਸੀ ਖੰਡ ਅਤੇ ਦੇਸੀ ਸ਼ੱਕਰ, ਅਤੇ ਕਹਿੰਦੇ ਕਿ ਬਹੁਤ ਵਧੀਆ ਚੂਰੀਆਂ ਕੁੱਟ-ਕੁੱਟ ਕੇ ਖਾਂਦਾ। ਫਿਰ ਖਾ ਕੇ ਕਹਿਣ ਲੱਗੇ, ਕਹਿੰਦਾ ਸਵਾਦ ਨਹੀਂ ਆਇਆ। ਦਸਵੇਂ ਪਾਤਸ਼ਾਹ ਨੇ ਕਿਹਾ, ਭੋਜਨ ਛਕ ਕੇ ਕਦੇ ਵੀ ਉਸ ਨੂੰ ਬਾਅਦ ਵਿੱਚ ਨਿੰਦੋ ਨਾ। ਉਹ ਫਿਰ ਤੁਹਾਡੇ ਅੰਦਰ ਅੱਜ ਕਿਉਂ ਲੋਕਾਂ ਦੇ ਤੇਜ਼ਾਬ ਬਣ ਰਿਹਾ, ਕਿਉਂ ਲੋਕਾਂ ਦੇ ਐਸਿਡਿਟੀ ਬਣ ਰਹੀ ਹੈ, ਕਿਉਂ ਅੰਦਰ ਪੇਟ ਦੀਆਂ ਬਿਮਾਰੀਆਂ ਬਣ ਰਹੀਆਂ? ਕਿਉਂਕਿ ਲੋਕ ਖਾਣਾ ਖਾ ਕੇ ਉਸ ਦੀ ਨਿੰਦਿਆ ਜ਼ਰੂਰ ਕਰਦੇ ਨੇ, ਇਹਦੇ 'ਚ ਆਹ ਘੱਟ ਸੀ, ਆਹ ਨਹੀਂ ਕੀਤਾ, ਫਲਾਨਾ ਨਹੀਂ ਕੀਤਾ। ਦਸਵੇਂ ਪਾਤਸ਼ਾਹ ਨੇ ਕਿਹਾ, ਭੋਜਨ ਕਰਕੇ ਅਤੇ ਭਜਨ ਕਰਕੇ ਕਦੇ ਇਹ ਨਾ ਕਹੋ ਕਿ ਮੈਂ ਭਜਨ ਕਰਕੇ ਮਾੜਾ ਕੀਤਾ ਵੀ ਐਵੇਂ ਪਾਠ ਕਰ ਲਿਆ, ਐਵੇਂ ਸਿਮਰਨ ਕਰੀ ਗਿਆ ਬੈਠਾ। ਕਦੇ ਵੀ ਨਾ ਭ ਭਜਨ ਕਰਕੇ ਵੀ ਉਹਦੀ ਉਹਨੂੰ ਨਾ ਨਿੰਦੋ ਵੀ ਇਹ ਮੇਰਾ ਸਮਾਂ ਐਵੇਂ ਬਰਬਾਦ ਚਲਾ ਗਿਆ। ਅਤੇ ਭੋਜਨ ਕਰਕੇ ਵੀ ਕਦੇ ਵੀ ਉਸ ਭੋਜਨ ਦੀ ਨਿੰਦਿਆ ਨਾ ਕਰੋ। ਸੋ ਇਸ ਕਰਕੇ ਬਾਬਾ ਜੀ ਕਹਿੰਦੇ ਨੇ, ਕਹਿੰਦੇ ਕਿਤੇ ਤਾਂ ਇਹਨੂੰ ਐਡੇ ਐਡੇ ਪਦਾਰਥ ਨਹੀਂ ਚੰਗੇ ਲੱਗਦੇ ਸੀ, ਉਹਨਾਂ ਨੂੰ ਵੀ ਨਿੰਦ ਦਿੰਦਾ ਸੀ ਖਾ ਕੇ ਪੇਟ ਭਰ ਕੇ। ਕਬੂ ਘਰ ਘਰ ਟੂਕ ਮੰਗਾਵੇ। ਅਤੇ ਕਿਤੇ ਕਹਿਣ ਲੱਗੇ ਪਰ ਪਰਮਾਤਮਾ ਇਹ ਜਿਹੇ ਦਿਨ ਲਿਆ ਦਿੰਦਾ ਉਹਦੀ ਆਕੜ ਤੋੜਨ ਵਾਸਤੇ, ਉਹਨੂੰ ਅਕਲ ਦੇਣ ਵਾਸਤੇ, ਅਤੇ ਘਰ ਘਰ ਮੰਗਦਾ ਫਿਰਦਾ, ਰੋਟੀ ਨਹੀਂ ਜੁੜਦੀ ਹੈ। ਇੰਨਾ ਮਤਲਬ ਕਿ ਉਹਦੇ 'ਤੇ ਵੱਡੇ ਵੱਡੇ ਰਾਜਿਆਂ 'ਤੇ ਆਪਾਂ ਦੇਖਿਆ, ਰਾਜਾ ਹਰੀ ਚੰਦ ਵਰਗੇ ਅਤੇ ਹੋਰ ਕਈ ਰਾਜਿਆਂ ਦਾ ਇਤਿਹਾਸ ਆਪਾਂ ਸੁਣਿਆ, ਸ਼ਾਹ ਹੁਸੈਨ ਵਰਗੇ ਔਰ ਕਈ ਰਾਜੇ ਇਹੋ ਜਿਹੇ ਹੋਏ ਨੇ। ਸ਼ਾਹਜਹਾਨ ਵੀ ਵੇਖੋ ਤੁਸੀਂ ਕੈਦ ਕਰ ਲਿਆ ਸੀ, ਉਹਨੂੰ ਵੀ ਕਹਿਣ ਲੱਗੇ ਮਗਰੋਂ ਬਾਹਾਂ ਬੰਨ੍ਹੀਆਂ ਸੀਗੀਆਂ ਅਤੇ ਔਰੰਗਜ਼ੇਬ ਨੇ ਕੈਦ ਕੀਤਾ। ਆਗਰੇ ਤੋਂ ਦਿੱਲੀ ਨੂੰ ਆ ਰਿਹਾ ਅਤੇ ਰਾਹ ਦੇ ਵਿੱਚ ਕਹਿਣ ਲੱਗੇ ਕਹਿਣ ਲੱਗੇ ਉਤਰਿਆ, ਕਹਿਣ ਲੱਗੇ ਨਾ ਉਹਨੂੰ ਪਾਣੀ ਦਿੰਦੇ ਨੇ ਨਾ ਰੋਟੀ ਦਿੰਦੇ ਨੇ, ਵੀ ਭੁੱਖਾ ਰੱਖ ਕੇ ਮਾਰਿਆ ਜਾਵੇ। ਅਤੇ ਰਸਤੇ ਵਿੱਚ ਉੱਤਰ ਉਹਨਾਂ ਨੂੰ ਊਠ ਤੋਂ ਉਤਾਰਿਆ, ਕਹਿਣ ਲੱਗੇ ਮੈਂ ਦੋ ਨੰਬਰ ਜਾਣਾ, ਪਰ ਉਹਨੇ ਗੋਡਰੀਆਂ ਲਾ ਕੇ ਡਿੱਗ ਪਿਆ। ਉੱਥੇ ਗੋਡਰੀਆਂ ਲਾ ਕੇ ਜਿੱਥੇ ਛੋਲੇ ਉੱਗੇ ਹੋਏ ਸੀ ਅਤੇ ਛੋਲਿਆਂ ਦੀਆਂ ਪਲੂਮਣਾਂ ਹੀ ਖਾਣ ਲੱਗ ਗਿਆ। ਫਿਰ ਉਹਨੂੰ ਪਤਾ ਲੱਗਿਆ ਕਿ ਨਜ਼ਰੋਂ ਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਇਂਦਾ, ਜੇ ਉਹਦੀ ਨਜ਼ਰ ਪੁੱਠੀ ਹੋ ਜਾਏ ਨਾ ਬੰਦੇ ਤੇ ਰਾਜਿਆਂ ਨੂੰ ਘਾਹ ਚਰਨ ਲਾ ਦਿੰਦਾ ਪਰਮਾਤਮਾ। ਸੋ ਇਸ ਗੱਲ ਦਾ ਉਹਨੂੰ ਅਹਿਸਾਸ ਹੋਇਆ। ਕਹਿਣ ਲੱਗੇ ਫਿਰ ਰਹਿਮਤ ਕਰਦੇ ਨੇ ਸਾਹਿਬ, ਕਿਰਪਾ ਕਰਦੇ ਨੇ ਭਗਤ ਨਾਮਦੇਵ ਜੀ। ਕਬੂ ਕੂਰਨ ਚਨੇ ਬਣਾਵੇ। ਚਨੇ ਦਾ ਮਤਲਬ ਕਿ ਕਿਤੇ ਬੰਦੇ ਤੇ ਇਹੋ ਜਿਹੇ ਦਿਨ ਲਿਆ ਦਿੰਦਾ, ਇੰਨੇ ਭੈੜੇ ਦਿਨ ਆ ਜਾਂਦੇ ਨੇ ਕਿ ਬੰਦਾ ਲੋਕਾਂ ਦੀ ਜੂਠ ਦੇ ਵਿੱਚੋਂ ਛੋਲੇ ਲੱਭ ਲੱਭ ਕੇ ਖਾਂਦਾ, ਭਾਵ ਚਨੇ, ਭਾਵ ਕਿ ਜਿਹੜੀ ਵੇਸਟ ਚੀਜ਼ ਲੋਕ ਰੱਖ ਦਿੰਦੇ ਨੇ ਕਿ ਵੀ ਇਹ ਤਾਂ ਹੁਣ ਬੇਅਰਥ ਹੈ, ਵੀ ਉਹਨੂੰ ਵਰਤ ਚੁੱਕਿਆ, ਕਿਸੇ ਕੰਮ ਨਹੀਂ ਆਉਂਦੀ, ਉਹਦੇ 'ਚੋਂ ਵੀ ਬੰਦਾ ਮਤਲਬ ਕਿ ਢਿੱਡ ਭਰਨ ਦੀ ਕਰਦਾ, ਕਿਉਂਕਿ ਪੇਟ ਦੀ ਅਗਨੀ ਹੈ ਜਿਹੜੀ ਲਿਵਰ ਅਗਨੀ ਹੈ, ਜਿਹੜੀ ਜਠਰ ਅਗਨੀ ਹੈ, ਇਹ ਬਹੁਤ ਮਤਲਬ ਕਿ ਇਹਦੇ ਵਿੱਚ ਅੱਗ ਹੈ। ਜੇ ਬੰਦਾ ਇਹਦੇ 'ਚ ਕੁਛ ਨਾ ਪਾਵੇ ਤੇ ਇਹ ਅੰਦਰ ਨੂੰ ਖਾ ਜਾਂਦੀ ਹੈ। ਦਿਨਾਂ ਦੇ ਵਿੱਚ ਹੀ ਬੰਦਾ ਅੰਦਰੋਂ ਅੰਦਰ ਹੀ ਖਾ ਜਾਂਦੀ ਹੈ ਜਿਹੜੀ ਲਿਵਰ ਦੀ ਅਗਨੀ ਹੈ। ਚਾਰ ਪ੍ਰਕਾਰ ਦੀ ਅਗਨੀ ਵਿਦਵਾਨਾਂ ਨੇ ਦੱਸੀ ਹੈ ਕਿ ਜਠਰ ਅਗਨੀ ਜਿਹੜੀ ਲਿਵਰ ਦੀ ਹੈ, ਔਰ ਇੱਕ ਬੜਵਾ ਅਗਨੀ ਜਿਹੜੀ ਸਮੁੰਦਰਾਂ 'ਚ ਜਵਾਰ ਭਾਟੇ ਲਿਆਉਂਦੀ ਆ, ਔਰ ਇੱਕ ਜਿਹੜੀ ਤ੍ਰਿਸ਼ਨਾ ਦੀ ਅੱਗ ਆ, ਜਿਹੜੀ ਬੰਦੇ ਦੇ ਅੰਦਰ ਤ੍ਰਿਸ਼ਨਾ ਦੀ ਅਗਨੀ ਆ, ਉਹ ਵੀ ਬੰਦੇ ਨੂੰ ਖਤਮ ਕਰ ਦਿੰਦੀ ਹੈ, ਤ੍ਰਿਸ਼ਨਾ ਕਦੇ ਰੱਜਦੀ ਨਹੀਂ। ਦੂਸਰੀ ਸੰਸਾਰੀ ਅੱਗ ਜਿਹੜੀ ਆਪਾਂ ਭੋਜਨ ਬਣਾਉਂਦੇ ਆ। ਸੋ ਇਸ ਕਰਕੇ ਬਾਬਾ ਨਾਮਦੇਵ ਜੀ ਕਹਿੰਦੇ ਨੇ, ਜਿਉ ਰਾਮ ਰਾਖੇ ਤਿਉ ਰਹੀਏ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ ਰਹਾਉ। ਬਾਬਾ ਨਾਮਦੇਵ ਜੀ ਕਹਿੰਦੇ ਨੇ ਕਿ ਪਰਮਾਤਮਾ ਜਿਸ ਵੀ ਹਾਲਤ ਵਿੱਚ ਤੁਹਾਨੂੰ ਰੱਖਦਾ ਤੇ ਤੁਸੀਂ ਉਸ ਹਾਲਤ ਵਿੱਚ ਖੁਸ਼ ਰਹੋ ਤੇ ਹਮੇਸ਼ਾ ਪਰਮਾਤਮਾ ਦਾ ਧੰਨਵਾਦ ਕਰਦੇ ਰਹੋ ਔਰ ਘਬਰਾਓ ਨਾ ਕਦੇ। ਗਰੀਬੀ ਅਮੀਰੀ ਦੇ ਵਿੱਚ ਕਦੇ ਹੰਕਾਰ ਨਾ ਕਰੋ ਤੇ ਔਰ ਗਰੀਬੀ ਵਿੱਚ ਘਬਰਾਓ ਨਾ, ਅਮੀਰੀ ਵਿੱਚ ਕਦੇ ਹੰਕਾਰੀ ਨਾ ਹੋਵੋ। ਔਰ ਪਰਮਾਤਮਾ ਸੱਚੇ ਪਾਤਸ਼ਾਹ ਸਭ ਨੂੰ ਪ੍ਰਿਤਪਾਲਣਾ ਕਰਦਾ ਤੇ ਉਹ ਸਾਰਿਆਂ ਦੀ ਦੁੱਖ ਸੁੱਖ ਬਾਰੇ ਜਾਣਦਾ ਹੈ, ਸਭ ਉਹਨੂੰ ਪਤਾ ਹੈ ਕਿਹੜਾ ਦੁਖੀ ਹੈ, ਕਿਹੜਾ ਸੁਖੀ ਹੈ। ਸੋ ਉਹ ਫਿਰ ਸਭ ਦੀ ਬਖਸ਼ਿਸ਼ ਕਰਦਾ, ਸਭ ਤੇ ਰਹਿਮਤ ਕਰਦਾ, ਪਰ ਜਿਵੇਂ ਉਹ ਰੱਖਦਾ ਉਹਦੀ ਰਜ਼ਾ 'ਚ ਰਹਿਣਾ ਸਿੱਖੋ। ਔਰ ਹਰ ਕੀ ਮਹਿਮਾ ਕਿਸ ਕਥਨ ਨ ਜਾਈ, ਉਹਦੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ ਗੀ। ਉਹ ਫਰਸ਼ਾਂ ਤੋਂ ਅਰਸ਼ਾਂ ਤੇ ਪਹੁੰਚਾਉਣ ਲੱਗਿਆ ਮਿੰਟ ਲਾਉਂਦਾ ਹੈ, ਤੇ ਅਰਸ਼ਾਂ ਤੇ ਫਿਰਦੇ ਬੰਦੇ ਨੂੰ, ਭਾਵ ਕਿ ਦੁਨੀਆ ਦਾ ਟੌਪ ਤੇ ਬੰਦਾ ਅਮੀਰ ਹੋਵੇ ਤੇ ਫਰਸ਼ ਤੇ ਲਿਆਉਣ ਲੱਗਿਆ ਇੱਕ ਮਿੰਟ ਲਾਉਂਦਾ ਹੈ। ਸੋ ਇਸ ਕਰਕੇ ਕਬੂ ਤੁਰੇ ਤੁਰੰਗ ਨਚਾਵੇਂ, ਕਬੂ ਪਾਏ ਪਣੀਓ ਨਾ ਪਾਵੇਂ। ਕਦੇ ਤਾਂ ਇੰਨਾ ਅਮੀਰ ਹੁੰਦਾ ਕਿ ਮਹਿੰਗੇ ਮਹਿੰਗੇ ਲੱਖਾਂ ਕਰੋੜਾਂ ਦੇ ਘੋੜੇ ਲਿਆਉਂਦਾ, ਜਿਹੜੇ ਜਦੋਂ ਤੁਰਦਾ ਤੇ ਘੋੜੇ ਨੱਚਦਾ ਨੱਚਦੇ ਨੇ ਘੋੜੇ, ਇੰਨੇ ਮਹਿੰਗੇ ਮਹਿੰਗੇ ਘੋੜਿਆਂ ਦੀਆਂ ਸਵਾਰੀਆਂ ਕਰਦਾ। ਦਸਵੇਂ ਪਾਤਸ਼ਾਹ ਨੇ ਕਿਹਾ ਸੀ ਸਿੱਖ ਘੋੜੇ ਦੀ ਸਵਾਰੀ ਜ਼ਰੂਰ ਕਰੇ, ਸੋ ਖਾਲਸਾ ਜੋ ਚੜ੍ਹੇ ਤਰੰਗ। ਔਰ ਅੱਜ ਅਸੀਂ ਗੱਡੀਆਂ ਕਾਰਾਂ ਦੇ ਸ਼ੌਕੀਨ ਹੋ ਗਏ ਹਾਂ, ਲੱਖਾਂ ਰੁਪਈਆ ਕਾਰਾਂ 'ਤੇ ਲਾ ਰਹੇ ਹਾਂ, ਕੁਛ ਵੀ ਨਹੀਂ ਹੁੰਦਾ ਇਹਨਾਂ 'ਚ। ਘੋੜੇ ਦੀ ਸਵਾਰੀ ਕਰਨ ਵਾਲੇ ਦਾ ਕਦੇ ਪੇਟ ਨਹੀਂ ਵੱਧਦਾ, ਕਦੇ ਸਰੀਰ ਉਹਦਾ ਕਮਜ਼ੋਰ ਨਹੀਂ ਹੁੰਦਾ, ਕਿਉਂਕਿ ਘੋੜਾ ਜਦੋਂ ਤੁਰਦਾ ਉਹਨੂੰ ਸੈੱਟ ਰੱਖਦਾ। ਤੇ ਘੋੜਾ ਘੋੜਾ ਜਿਹੜਾ ਹੈ ਉਹ ਬਹੁਤ ਬੰਦੇ ਦਾ ਸਾਥ ਨਿਭਾਉਂਦਾ, ਹਰ ਗੱਲੋਂ ਸੋਝੀ ਹੁੰਦੀ ਹੈ ਘੋੜੇ ਨੂੰ, ਨਰ ਹੁੰਦਾ ਘੋੜਾ, ਮਰਦ ਦੀ ਖਿਤਾਬ ਮਿਲਿਆ ਘੋੜੇ ਨੂੰ। ਸੋ ਘੋੜਾ ਹਰ ਸਿੱਖ ਦੇ ਘਰੇ ਹੋਣਾ ਜ਼ਰੂਰੀ ਹੈ। ਖੇਤ ਬੰਨੇ ਜਾਣਾ ਘੋੜੇ ਤੇ ਜਾਓ। ਕਈ ਬੰਦਿਆਂ ਦੇ ਮੋਟਰਸਾਈਕਲ ਚਲਾ ਚਲਾ ਕੇ ਇੰਨੇ ਢਿੱਡ ਵੱਧ ਗਏ ਨੇ ਕਿ ਵੱਡੇ ਵੱਡੇ ਮੋਟਰਸਾਈਕਲਾਂ ਦੀ ਟੈਂਕੀਆਂ ਢੱਕ ਦਿੰਦੇ ਨੇ ਜਦੋਂ ਬਹਿੰਦੇ ਨੇ, ਤੇ ਟੈਂਕੀ ਦਾ ਨਹੀਂ ਪਤਾ ਲੱਗਦਾ ਵੀ ਟੈਂਕੀ ਹੈਗੀ ਹੈ ਕਿ ਨਹੀਂ। ਜੇ ਘੋੜਿਆਂ ਤੇ ਚੜ੍ਹੀਏ ਕਿਉਂ ਪੇਟ ਵਧਣ? ਔਰ ਰਹਿਮਤ ਕਰਦੇ ਨੇ ਸਾਹਿਬ, ਕਿਰਪਾ ਕਰਦੇ ਨੇ ਵੀ ਇੰਨੇ ਮਹਿੰਗੇ ਮਹਿੰਗੇ ਘੋੜੇ ਰੱਖਦਾ ਸੀ ਤੇ ਕਦੇ ਕਹਿਣ ਲੱਗੇ ਕਬੂ ਪਾਏ ਪਨੀਓ ਨਾ ਪਾਵੇਂ, ਤੇ ਕਦੇ ਕਹਿਣ ਲੱਗੇ ਪੈਰ ਵਿੱਚ ਪਾਉਣ ਨੂੰ ਜੁੱਤੀ ਵੀ ਨਹੀਂ ਮਿਲਦੀ ਕੀ। ਬਾਬਾ ਨਾਮਦੇਵ ਜੀ ਕਹਿੰਦੇ ਨੇ ਕਬੂ ਖਾਟ ਸੁਪੇਦੀ ਸੁਹਾਵੇਂ, ਕਬੂ ਭੂਮ ਪਿਆ ਪਿਆਰ ਨਾ ਪਾਵੇਂ। ਕਦੇ ਤਾਂ ਭਗਤ ਨਾਮਦੇਵ ਜੀ ਕਹਿੰਦੇ ਨੇ ਕਿ ਇੰਨੇ ਸੋਹਣੇ ਵਿਛਾਉਣੇ ਵਿਛਦੇ ਨੇ, ਮਹਿੰਗੇ ਮਹਿੰਗੇ ਪਲੰਘਾਂ ਤੇ ਪੈਂਦਾ, ਸੋਹਣੀਆਂ ਚਿੱਟੀਆਂ ਚਾਦਰਾਂ ਵਿਛਾਉਂਦੇ ਨੇ ਤੇ ਬਹੁਤ ਸੋਹਣੇ ਗਲੀਚਾਂ ਤੇ ਆ ਕੇ ਪੈਰ ਝਾੜਦਾ, ਬਹੁਤ ਮਹਿੰਗੇ ਮਹਿੰਗੇ ਵਿਛਾਉਣੇ ਤੇ ਸੋਹਣੀਆਂ ਸੇਜਾਂ ਤੇ ਸੌਂਦਾ। ਕਹਿਣ ਲੱਗੇ ਤੇ ਕਈ ਵਾਰੀ ਕਹਿਣ ਲੱਗੇ ਕਬੂ ਭੂਮ ਪਿਆਰ ਨਾ ਪਾਵੇਂ। ਕਈ ਵਾਰੀ ਕਹਿੰਦੇ ਪੈਣ ਵਾਸਤੇ ਪਰ ਪਰਾਲੀ ਵੀ ਨਹੀਂ ਮਿਲਦੀ ਵੀ ਥੱਲੇ ਵਿਛਾ ਲਾਂ, ਪਰ ਪਰਾਲੀ ਤੇ ਹੀ ਸੌਂ ਜਾ, ਕਈ ਵਾਰੀ ਪਰਾਲੀ ਵੀ ਨਹੀਂ ਮਿਲਦੀ। ਇਹ ਦਸਵੇਂ ਪਾਤਸ਼ਾਹ ਵੇਖੋ ਤੁਸੀਂ ਜਦੋਂ ਹੋਏ ਨੇ ਉਨੱਤੀ ਸਾਲਾਂ ਤੋਂ, ਵਿਆਹ ਤੋਂ ਬਾਅਦ ਉਨੱਤੀ ਸਾਲਾਂ ਤੋਂ ਮਾਤਾ ਗੁਜਰ ਕੌਰ ਦੇ ਕੁੱਖੋਂ ਜਨਮ ਲਿਆ, ਅਵਤਾਰ ਧਾਰਿਆ। ਕਹਿਣ ਲੱਗੇ ਕਿੰਨੇ ਲਾਡਾਂ ਨਾਲ ਪਾਲਿਆ ਬੰਦੇ ਤੇ ਹਰੇਕ ਗੁਰੂਆਂ ਪੀਰਾਂ ਤੇ ਵੀ ਇਹੋ ਜਿਹੇ ਦਿਨ ਆ ਜਾਂਦੇ ਨੇ ਕਿ ਉਹਨਾਂ ਨੂੰ ਵੀ ਮੁਸੀਬਤਾਂ ਦੇ ਵਿੱਚ, ਭਾਵ ਕਿ ਮੁਸੀਬਤਾਂ ਜੰਗਾਂ ਯੁੱਧਾਂ ਦੇ ਟਾਈਮ ਦੇ ਉੱਤੇ ਨੰਗੇ ਪੈਰੀਂ ਵੀ ਤੁਰਨਾ ਪਿਆ ਗੁਰੂ ਸਾਹਿਬ ਨੂੰ। ਔਰ ਕਹਿਣ ਲੱਗੇ ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਏ ਨੇ, ਇੱਕ ਵਿਦਵਾਨ ਲਿਖਦਾ, ਕਹਿਣ ਲੱਗੇ ਸੁਣ ਕਲਗੀਆਂ ਵਾਲਿਆ ਚੰਨ ਮਾਹੀਆ ਵੇ ਕੁਝ ਯਾਦ ਹੈ ਬੀਤੀ ਬਤਾਈ ਤੈਨੂੰ, ਜੜੇ ਹੀਰੇ ਰੰਗਲੇ ਪੰਘੂੜਿਆਂ ਵਿੱਚ ਤੇ ਰਹਿੰਦੀ ਲੋਰੀਆਂ ਸੀ ਦਿੰਦੀ ਦਾਈ ਤੈਨੂੰ। ਰਤਾ ਰਹਿ ਜੇ ਵੱਟ ਜੇ ਬਿਸਤਰੇ ਤੇ ਵੇ ਰਾਤੀਂ ਰੱਖਿਆ ਉਹਨੇ ਜਗਾਈ ਤੈਨੂੰ। ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ ਵੇ ਤੱਤੀ ਵਾ ਨਾ ਚੰਨ ਵੇ ਲਾਈ ਤੈਨੂੰ। ਪਰ ਮੈਂ ਹੈਰਾਨ ਹਾਂ ਮਾਤਾ ਗੁਜਰੀ ਦੇ ਸੋਹਣਿਆ ਫੁੱਲਾ ਤੇ ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਸੋ ਇਸ ਤਰ੍ਹਾਂ ਬਾਬਾ ਨਾਮਦੇਵ ਜੀ ਕਹਿੰਦੇ ਨੇ, ਕਹਿਣ ਲੱਗੇ ਇਹੋ ਜਿਹੇ ਦਿਨ ਆ ਜਾਂਦੇ ਨੇ ਬੰਦੇ ਤੇ, ਗੁਰੂਆਂ ਤੇ ਵੀ ਆ ਜਾਂਦੇ ਨੇ, ਭਾਵ ਕਿ ਇਹ ਜ਼ਿੰਦਗੀ ਆ, ਪਰ ਉਹਨਾਂ ਨੇ ਭਾਣਾ ਮੰਨਣ ਦਾ ਆਪਾਂ ਨੂੰ ਸੰਦੇਸ਼ ਦਿੱਤਾ। ਦਸਵੇਂ ਪਾਤਸ਼ਾਹ ਨੇ ਭਾਣਾ ਮੰਨਿਆ, ਪਰਿਵਾਰ ਵਾਰ ਦਿੱਤਾ, ਸਭ ਕੁਝ ਕੀਤਾ, ਦੇਖੇ ਦੁੱਖ ਵੇਖੇ ਬਹੁਤ ਮੁਸੀਬਤਾਂ, ਪਿਓ ਵਾਰ ਦਿੱਤਾ। ਜਦੋਂ ਧਰਮ ਤੇ ਕੌਮ ਦਾ ਸਹਾਰਾ ਨਹੀਂ ਸੀ ਉਦੋਂ ਪਿਤਾ ਕੌਮ ਲਈ ਵਾਰਿਆ ਮੈਂ।
ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਸਨ ਬਖਸ਼ੇ ਪ੍ਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਮੈਨੂੰ ਮਤ ਸ਼ਹਿਨਸ਼ਾਹ ਤੁਸੀਂ ਕਹੋ ਸਿੰਘੋ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ। ਪਰ ਉਹਨਾਂ ਨੇ ਪ੍ਰਮਾਤਮਾ ਨੂੰ ਕਦੇ ਲਾਂਭਾ ਨਹੀਂ ਦਿੱਤਾ। ਭੰਤ ਨਾਮਦੇਉ ਇੱਕ ਨਾਮ ਨਿਸਤਾਰੇ, ਜੈ ਗੁਰ ਮਿਲੇ ਤੈ ਪਾਰ ਉਤਾਰੇ। ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ ਕਿ ਇਹਨਾਂ ਹਾਲਾਤਾਂ ਦੇ ਵਿੱਚ, ਦੁੱਖ ਸੁੱਖ ਦੇ ਵਿੱਚ ਕਹਿਣ ਲੱਗੇ ਉਹ ਪਰਮਾਤਮਾ ਹੀ ਪਾਰ ਲਗਾਉਂਦਾ, ਕੋਈ ਬੰਦਾ ਬੰਦੇ ਦੀ ਦਾਰੂ ਨਹੀਂ ਬਣਦਾ, ਉਹ ਆਪ ਕਿਰਪਾ ਕਰਦਾ ਤੇ ਤਾਂ ਹੀ ਕੋਈ ਆਪਣਾ ਪਿਆਰਾ ਭੇਜਦਾ, ਉਹਦੀ ਮਦਦ ਕਰਦਾ, ਉਹਦੇ ਅੰਗ ਸੰਗ ਪਰਮਾਤਮਾ ਵਸਦਾ। ਸੋ ਦੁੱਖ ਸੁੱਖ ਦੇ ਵਿੱਚ ਆ ਕੇ ਘਬਰਾਓ ਨਾ ਤੇ ਅਮੀਰੀ ਵਿੱਚ ਆ ਕੇ ਆਕੜ ਨਾ ਰੱਖੋ ਕਾਸੇ ਦੀ, ਤੇ ਪਰਮਾਤਮਾ ਤੇ ਭਰੋਸਾ ਰੱਖੋ। ਆਪਣੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਦਾਤਾਂ ਉਸੇ ਦੀਆਂ ਮੰਨ ਕੇ ਆਪਣਾ ਜ਼ਿੰਦਗੀ ਜਿਉਵੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਹੈ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਬਲ ਬੁੱਧ ਦੀ ਦਾਤ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।